ਕੱਲ ਪਤਾ ਨਹੀਂ ਕਾਲਾ ਤੇ ਵੀਰਪਾਲ ਕੀ ਗੱਲਾਂ ਕਰਦੇ ਸੀਗੇ, ਵਿਆਹ ਦੀਆਂ ਗੱਲਾਂ। ਜੇ ਕੋਈ ਸਕੀਰੀ 'ਚ ਵਿਆਹ ਹੁੰਦਾ ਤਾਂ ਪਤਾ ਲੱਗਦਾ ਹੀ ਆ ਸਾਨੂੰ। ਪਤਾ ਨਹੀਂ ਕੀ ਕੋਈ ਗਾਹਾਂ ਇਹਨਾਂ ਦੇ ਇੱਕ ਛੜਾ ਜਿਹਾ ਸੀ ਕਿਤੇ, ਉਹਦਾ ਨਾ ਕਿਤੇ ਮੰਗ ਮੁੰਗ ਲਿਆ ਹੋਵੇ। ਪਰ ਮੇਰੇ ਦਿਮਾਗ ਮੈਨੂੰ ਤਾਂ ਨੀਂਦ ਨਹੀਂ ਆਈ ਸਾਰੀ ਰਾਤ, ਵੀ ਉਲਝਣਾ ਲੱਗੀ ਪਈ ਵੀ ਕੀ ਗੱਲ ਆ, ਕਿੱਥੇ ਵਿਆਹ ਗਾ। ਫਿਰ ਮੈਨੂੰ ਵੇਖ ਕੇ ਚੁੱਪ ਵੀ ਕਰ ਗਏ ਦੋਨੇ ਕਿ ਨਹੀਂ ਨਹੀਂ ਉਹ ਤਾਂ ਹੋਰ ਹੀ ਕਿਸੇ ਦੇ ਵਿਆਹ ਐਂ ਜੇ ਕੁਛ ਕਰ। ਮੈਨੂੰ ਕੋਈ ਗੱਲ 'ਚ ਰਾਜ ਲੱਗਦਾ। ਆ ਆਉਂਦਾ ਤੇਜਾ, ਮੈਨੂੰ ਪੁੱਛ। ਬਈ ਇੱਧਰ ਜੋੜੇ ਨਾ ਲੈ ਕੇ ਆ, ਮੈਂ ਤਾਂ ਕਿਹੜੇ ਵੇਲੇ ਦੀ ਮੱਥਾ ਮਾਰੀ ਜਾਂਦੀ ਆ, ਤੈਨੂੰ ਕਿਉਂ ਨਹੀਂ ਸਮਝ ਆਉਂਦੀ ਹੁੰਦੀ? ਪਿੱਛੇ ਲਾ ਦੇ।
ਲੈ ਪਈ ਇੱਥੇ ਲਾ ਦੇਣਾ।
ਹੋਰ ਲਵੇੜ ਕੇ ਬਈ ਕਿੰਨੇ ਲਿਬੜੇ ਨੇ ਪਹਿਲਾਂ ਐ ਦੇਖ ਪੈਰਾਂ ਬੰਨੀ।
ਨਾ ਨਾ ਲਾ ਤੇ ਫਿਰ ਮੈਂ।
ਗੱਲ ਸੁਣ ਮੇਰੀ, ਤੇ ਆਹ ਕੱਲ ਕਾਲਾ ਤੇ ਵੀਰਪਾਲ ਗੱਲਾਂ ਜਿਹੀਆਂ ਕਰੀ, ਕਿਹਦੇ ਵਿਆਹ ਇਹਨਾਂ ਦੇ?
ਅੱਛਾ, ਮੈਨੂੰ ਤਾਂ ਕੋਈ ਵਿੜਕ ਨਹੀਂ ਹੈਗੀ ਭਾਈ।
ਅੱਛਾ,
ਕੋਈ ਹਾਂ ਲਿਆਜ ਭਾਜ ਵਾਲੇ ਦਾ ਨਾ ਹੋਵੇ ਕਿਸੇ ਦਾ, ਕੋਈ ਸਕੀਰੀ ਚ ਹੁੰਦਾ ਤਾਂ ਆਪਾਂ ਨੂੰ ਪਤਾ ਹੀ ਹੁੰਦਾ।
ਸਕੀਰੀ 'ਚ ਹੁੰਦਾ ਤਾਂ ਆਪਾਂ ਨੂੰ ਪਤਾ ਲੱਗਦਾ। ਮੈਨੂੰ ਤਾਂ ਰਾਤ ਦੀ ਨੀਂਦ ਨਹੀਂ ਆਈ ਵੀ ਕਿਹਦਾ ਵਿਆਹ ਹੋਇਆ, ਵਿਆਹ ਵਿਆਹ ਕਰੀ ਜਾਂਦੇ ਸੀ ਤੇ ਮੈਨੂੰ ਵੇਖ ਕੇ ਕਰਕੇ ਚੁੱਪ ਉਹ।
ਨਾ ਹਾਂ, ਮੈਨੂੰ ਵੀ ਨਹੀਂ ਵਿੜਕ ਫਿਰ ਇਸ ਗੱਲ ਦੀ।
ਕਿਤੇ ਹੋਰ ਤਾਂ ਨਹੀਂ ਕੋਈ ਅੱਕ ਚੋਂਦਾ ਫਿਰਦਾ ਤੂੰ ਹੀ?
ਨਾ ਨਾ, ਮੈਂ ਕਾਹਦਾ ਹੱਕ ਚੋਣਾ ਹੈ।
ਕੋਈ ਪਤਾ ਨਹੀਂ ਮਗਰ ਲੱਗ ਗਿਆ ਹੋਵੇ ਉਹਨਾਂ ਦੇ।
ਨਾ ਨਾ।
ਅੱਛਾ ਚੱਲ ਠੀਕ ਆ, ਫਿਰ ਇੱਥੇ ਬਹਿ ਜਾ।
ਸੁੱਤਾ ਪਿਆ?
ਉਹੀ ਪਿਆ ਸੀ ਅੱਖਾਂ ਦੇ ਵਿੱਚ ਹੀ।
ਮੈਂ ਤੈਨੂੰ ਐ ਕਹਿੰਦੀ ਸੀ, ਇੱਕ ਤਾਂ ਤੂੰ ਬੀਹੀ ਚ ਗੱਲ ਨਾ ਕਰਿਆ ਕਰ ਹਰੇਕ।
ਹੂੰ।
ਕੱਲ ਉਹਨੂੰ ਭਮਕ ਲੱਗ ਗਈ ਮਾੜੀ ਮੋਟੀ, ਐਵੇਂ ਉਹਦੇ ਨਾਲ ਕਲੇਸ਼ ਕਰੂਗੀ ਉਹ।
ਕੱਲ ਉਹਨੂੰ ਸ਼ੱਕ ਹੋ ਗਿਆ ਹਨਾ।
ਹੋਰ।
ਚੱਲ ਕੋਈ ਨਹੀਂ।
ਤੇ ਇੱਕ ਤੂੰ ਬਾਈ ਤੇਜੇ ਨੂੰ ਐ ਕਹਦੇ ਮਨਜੀਤ ਭੈਣ ਨੂੰ ਸੱਦ ਲੂਗਾ।
ਤੇਜੇ ਨੂੰ?
ਹੋਰ।
ਹਾਂ ਸਹੀ ਗੱਲ ਆ, ਆਪਣੇ ਸਿਰ ਤੇ ਗੱਲ ਨੂੰ।
ਆਪਣੇ ਜਮਾ ਕੱਲਿਆਂ ਦੇ ਸਿਰ ਤੇ ਗੱਲ ਆ, ਜੋ ਅਗਲਾ ਆਖੂ ਇਹ ਕਰਾਉਂਦਾ, ਉਹਦੇ ਨਾਲ ਆਪਾਂ ਆਪਣੇ ਘਰੇ ਰਾਇ ਕਰ ਲਾਂਗੇ।
ਹਾਂ ਉਹਨੂੰ ਉਰਾਂ ਸੱਦ ਲਾਂਗੇ ਹਨਾ, ਜੋ ਰਾਏ ਕਰਨੀ ਹੋਈ।
ਹਾਂ ਹਾਂ,
ਫਿਰ ਵੀ ਭੈਣ ਹੈਗੀ, ਭੈਣ ਦੀ ਤਾਂ ਮੰਨਣੀ ਪਊ ਭਰਜਾਈ ਦੀ।
ਮੰਨਣੀ ਪਊਗੀ, ਉਹ ਵੀ ਝੇਪ ਮੰਨੂਗੀ ਉਹਦੀ ਤਾਂ।
ਹੂੰ। ਜੇ ਆਪਾਂ ਕਰਦੇ ਹਾਂ ਅਗਲਾ ਆਖੂ ਸ਼ਰੀਕਾਂ ਨੇ ਸਾਨੂੰ ਸਿਆਪਾ ਬੀਜਤਾ।
ਸਿਆਪਾ ਬੀਜਤਾ। ਐਂ ਕਰਕੇ ਦੇਖ ਲੈ ਤੂੰ। ਮੈਂ ਤਾਂ ਆਈ ਆ ਦੇਖਣ ਆਈ ਸੀ, ਮੈਂ ਤਾਂ ਜਾਣੀ ਆ ਕੀ ਕਰਦੀ ਆ, ਕੰਮ ਧੰਦਾ ਪਿਆ ਸੀਗਾ ਸਾਰਾ।
ਚੱਲ ਤੇਜਾ ਟੱਕਰ ਨੇ, ਮੈਂ ਤੇਜੇ ਨੂੰ ਕਹਿੰਦਾ ਵੀ ਭੈਣ ਮਨਜੀਤ ਨੂੰ ਫੋਨ ਲਾ ਲਾ।
ਆਹੋ, ਐਂ ਕਰ ਲੈ, ਬਾਹਰ ਨੂੰ ਜਾਇਆ, ਉਹ ਹੁਣ ਇਸ ਵੇਲੇ ਹਰਾ ਵੱਢਣ ਜਾਂਦਾ ਹੁੰਦਾ।
ਠੀਕ ਹੈ, ਚੱਲ ਮੈਂ ਜਾਂਦਾ।
ਆ ਗਿਆ ਸੀਬੋ ਦਾ ਘਰ ਇਹ, ਦੇਖਦੇ ਆ ਘਰੇ ਆ ਕਿ ਨਾ। ਸੀਬੋ, ਸੀਬੋ ਭਾਈ ਘਰੇ ਹੋ?
ਹਾਂ ਬਾਈ, ਘਰੇ ਹੀ ਆ, ਆ ਜਾਓ।
ਆ ਗਏ।
ਚੱਲ ਬਾਈ ਆ ਗਿਆ, ਫੇਰ ਹੀ ਮੈਂ ਉਹ ਕਰੂੰਗੀ। ਆ ਜਾ ਬਾਈ।
ਆ ਗਈ। ਹੋਰ ਤਕੜੇ ਹੋ ਭਾਈ?
ਹਾਂ ਠੀਕ ਆ ਬਾਈ, ਵਧੀਆ। ਹੋਰ ਤੁਸੀਂ ਠੀਕ ਹੋ?
ਠੀਕ ਹੈ।
ਪਰਿਵਾਰ ਵਧੀਆ?
ਹਾਂ ਵਧੀਆ ਵਧੀਆ, ਤੁਸੀਂ ਸੁਣਾਓ ਭਾਈ?
ਠੀਕ ਆ ਬਾਈ, ਵਧੀਆ।
ਜਵਾਕ ਕੇ ਸਕੂਲ ਗਏ ਆ ਭਾਈ?
ਸਕੂਲ ਗਈਆਂ ਬਾਈ ਕੁੜੀਆਂ। ਹਾਂ
ਠੀਕ ਆ ਭਾਈ। ਮੈਂ ਵੀ ਆਖਿਆ ਮੈਂ ਇੱਕ ਤਾਂ ਠੇਕਾ ਨਿਬੇੜ ਕੇ ਅੱਗੇ ਵਹਾਂ ਲੋੜ ਹੁੰਦੀ ਆ ਸਰ।
ਹਾਂ, ਉਹ ਅੱਧੇ ਵਾ ਕੁੜੀਆਂ ਨੇ ਨਾ ਪੈਸੇ ਸਕੂਲ ਚ ਭਰਨੇ ਸੀ ਬਈ, ਤਾਂ ਕਰਕੇ ਫੋਨ ਕੀਤਾ ਸੀਗਾ।
ਠੀਕ ਆ, ਲਓ ਜੀ।
ਠੀਕ ਆ ਬਈ। ਹੋਰ ਲਾ ਚਾਹ ਬਣਾਵਾਂ ਬਈ ਥੋੜੀ ਜੀ?
ਨਾ ਚਾਹ ਤਾਂ ਬਸ ਜੀ, ਮੈਨੂੰ ਫੋਨ ਆਈ ਜਾਂਦਾ, ਕੰਮ ਵਾਲੇ ਆ ਨਾ। ਇੱਕ ਕੰਮ ਹੋਰ ਸੀਗਾ, ਮੈਨੂੰ ਮਿਲਿਆ ਸੀ ਕਾਲਾ, ਉਹ ਕਹਿੰਦਾ ਸੀ ਵੀ ਭਾਈ ਜੇ ਸੀਬੋ ਨੂੰ ਤੁਸੀਂ ਪੁੱਛ ਲਓ ਤਾਂ ਵੀ ਆਪਾਂ ਉਹਨਾਂ ਦਾ ਕਰੇਵਾ ਭਰਾ ਦਈਏ,
ਅੱਛਾ ਬਈ। ਅੱਛਾ ਬਈ। ਹਾਂ ਬਈ। ਕਿਵੇਂ ਬਈ?
ਵੀ ਆਪਾਂ ਵੀ ਕਹਿੰਦੇ ਵੀ ਨਾਲ ਤਾਂ ਉਹ ਵੀ ਭਾਈ ਸਿਰ ਤੇ ਬੰਦਾ ਹੈ ਨਹੀਂਗਾ ਵਿਚਾਰੀ ਦੇ, ਤੇ ਵੀ ਚਲ ਵੀ ਦਿਓਰ ਜੇਠਾਂ ਦੀ ਥਾਂ ਲੱਗਦਾ ਗਾ, ਵੀ ਤੇਜੇ ਨਾਲ ਰਿਸ਼ਤਾ ਕਰਵਾ ਦਈਏ ਸੀਬੋ ਦਾ।
ਅੱਛਾ ਅੱਛਾ ਅੱਛਾ। ਮੈਂ ਤੈਨੂੰ ਐਂ ਦੱਸਦੀ ਆ ਬਈ, ਚੱਲ ਗੁੱਸਾ ਤਾਂ ਮੈਨੂੰ ਕੋਈ ਨਹੀਂ ਤੂੰ ਕਹਿ ਤਾ ਬਈ, ਹੁਣ ਕੁੜੀਆਂ ਦੇਖ ਵਿਆਹੁਣ ਵਾਲੀਆਂ, ਇੱਕ ਕੁੜੀ ਪਲੱਸ 2 ਕਰੀ ਜਾਂਦੀ ਹੈ, ਇੱਕ 10ਵੀਂ ਚ ਹੈ।
ਹਾਂ ਹਾਂ ਹਾਂ
ਵੀ ਹੁਣ ਕੱਲ ਨੂੰ ਜਮਾਈ ਭਾਈ ਆ ਜਾਣਗੇ ਹਨਾ, ਵੀ ਇਹ ਗੱਲ ਮੈਨੂੰ ਤਾਂ ਨਹੀਂ ਚੰਗੀ ਲੱਗਦੀ, ਪਰ ਮੰਨ ਚੱਲਦੇ ਆ ਵੀ ਜੇ ਤੁਹਾਨੂੰ ਹੈਗਾ ਵੀ ਤੇਜੇ ਨੂੰ ਵਿਆਹੁਣਾ ਤੁਸੀਂ, ਆਪਾਂ ਇੱਕ ਰਿਸ਼ਤਾ ਹੈਗਾ ਮੇਰੇ ਹੱਥ 'ਚ।
ਹਾਂ ਹੂੰ ਹੂੰ। ਚਲ ਫਿਰ ਉਹਦਾ ਪਤਾ ਕਰ ਲਓ ਭਾਈ, ਐਂ ਉਹਦੀ ਰੋਟੀ ਹਾਂ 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 ਠੀਕ ਆ ਭਾਈ।
ਹਾਂ ਹੁਣ ਤੈਨੂੰ ਵੀ ਪਤਾ ਬਈ, ਤੂੰ ਵੀ ਸਿਆਣਾ ਹਨਾ, ਇਸ ਉਮਰ 'ਚ ਵੀ ਚੰਗਾ ਜਿਹਾ ਨਹੀਂ ਲੱਗਦਾ। ਹਾਂ ਮੁੰਡਾ ਖੈਰ ਸਿਆਣਾ ਗਾ, ਮੈਂ ਦੇਖਿਆ ਆਉਂਦਾ ਜਾਂਦਾ ਗਾ, ਆਪਣੇ ਘਰੇ ਵੀ ਆਉਂਦਾ ਜਾਂਦਾ।
ਹਾਂ ਠੀਕ ਆ।
ਹਾਂ ਤੇ ਨਰਮਾ ਚੱਲ ਆਪਾਂ ਹਾਂ ਹੀ ਕਰਾ ਦਿਆਂਗੇ।
ਚੱਲ ਫਿਰ ਤੁਸੀਂ ਰਾਏ ਕਰ ਲਿਓ, ਮੈਂ ਦੱਸ ਦੂੰ ਉਹਨਾਂ ਨੂੰ ਵੀ।
ਹਾਂ ਹਾਂ ਤੈਨੂੰ ਪਤਾ ਹੁਣ ਬਈ ਕੱਲ ਨੂੰ ਹੁਣ ਵੱਡੀ ਕੁੜੀ ਤਾਂ ਭਾਵੇਂ ਅੱਜ ਵਿਆਹ ਦਿਆਂ ਮੈਂ, ਤੇ ਦੂਜੀ 10ਵੀਂ ਚ ਆ ਦੇਖ।
ਠੀਕ ਹੈ ਠੀਕ ਹੈ।
ਹਾਂ ਐ ਫਿਰ ਲੋਟ ਜੇ ਨਹੀਂ ਆਉਂਦਾ ਬਈ। ਤੇ ਹਾਂ ਨਾਲੇ ਬਾਕੀ ਹੁਣ ਬਈ ਅੱਧੀ ਕੁ ਟੱਪ ਗਈ, ਅੱਧੀ ਰਹਿ ਗਈ, ਹੁਣ ਕਾਹਦੇ ਵਾਸਤੇ?
ਚਲੋ ਠੀਕ ਹੈ ਫਿਰ ਭਾਈ, ਮੈਂ ਦੱਸਦਾ ਜਾ ਕੇ ਉਹਨਾਂ ਨੂੰ।
ਜੇ ਸੁੱਖ ਹੋਣਾ ਹੁੰਦਾ ਕਹਿੰਦੇ ਹੁੰਦੇ ਨੇ ਪਹਿਲੇ ਉਹਦੇ ਹੋ ਜਾਂਦਾ ਹੁੰਦਾ ਹੈ।
ਚਲੋ ਉਹ ਤਾਂ ਐਂ ਸੀ ਵੀ ਤੁਹਾਡੇ ਕਨੀ ਦੇਖ ਕੇ ਕਹਿੰਦੇ ਸੀ ਵੀ ਚੱਲ ਵੀ ਨਾਲ ਤਾਂ ਜਵਾਕੜੀਆਂ ਵਿਆਹੀਆਂ ਜਾਂਦੀਆਂ।
ਹਾਂ ਨਾ ਨਾ ਕੋਈ ਨਹੀਂ ਬਈ, ਐ ਹੁਣ ਉਹੀ ਗੱਲ, ਨਗਰ ਦਾ ਆਪੇ ਸਿਰ ਤੇ ਹੱਥ ਹੈਗਾ ਸਭ ਦਾ।
ਠੀਕ ਹੈ ਬਈ।
ਹਾਂ ਇਹੋ ਜੀ ਤਾਂ ਕੋਈ ਗੱਲ ਨਹੀਂ, ਤੇ ਆਪਾਂ ਕਰ ਲਾਂਗੇ ਗੱਲ, ਪੁੱਛ ਲੂੰਗੀ ਮੈਂ ਉਹਨਾਂ ਨੇ, ਮੈਨੂੰ ਹੋ ਗਏ 5-6 ਮਹੀਨੇ ਉਦੋਂ ਕਿਹਾ ਸੀਗਾ।
ਅੱਛਾ।
ਤੇ ਉਹ ਵੀ ਵਿਚਾਰੀ ਇਕੱਲੀ ਹੋਈ ਹੈਗੀ ਤੇ ਜਵਾਕ ਜੱਲਾ ਹੈ ਨਹੀਂਗਾ, ਤੇ ਸਹੁਰਿਆਂ ਨੇ ਛੱਡਤੀ ਸੀ।
ਹਾਂ ਹਾਂ ਠੀਕ ਆ।
ਹਾਂ ਉਹਨਾਂ ਨੇ ਮੈਨੂੰ ਉਦੋਂ ਕਿਹਾ ਸੀ।
ਐਂ ਤਾਂ ਖੈਰ ਚਲੋ ਭਾਈ ਤੁਸੀਂ ਚੱਲ ਉਹਨੂੰ ਸਾਕ ਕਰਾ ਦਿਓ, ਨਾਲੇ ਤੇਜੇ ਨੂੰ ਫਿਰ ਆਉਣਾ ਜਾਣਾ ਸੌਖਾ ਹੋ ਜੂ, ਗੁੱਡੀਆਂ ਦੇ 4 ਰੁਪਏ ਲਾ ਦੂਗਾ ਜਿਹੇ।
ਹਾਂ ਹਾਂ ਨਾ ਨਾ ਕੋਈ ਨਹੀਂ ਬਈ, ਆਪਾਂ ਪੁੱਛ ਲਾਂਗੇ ਉਹਨਾਂ ਨੂੰ, ਤੇ ਜੇ ਕੁੜੀ ਦਾ ਕਰਿਆ ਨਾ ਹੋਇਆ ਨਾ ਰਿਸ਼ਤਾ, ਆਪਾਂ ਰਿਸ਼ਤਾ ਜ਼ਰੂਰ ਕਰਵਾ ਦਿਆਂਗੇ।
ਚੱਲ ਭਾਈ ਤੁਹਾਡਾ ਸਹਿਚਾਰ ਹੈਗਾ ਗਾ ਹੈਂ। ਹਾਂ ਹਾਂ, ਜਦੋਂ ਤੁਸੀਂ ਵਿਚੋਲੇ ਬਣ ਕੇ ਨਾਲੇ ਤੁਹਾਡਾ ਸਹਿਚਾਰ ਵੱਧ ਜੂਗਾ, ਘਰੇ ਜਾਣਾ ਆਉਣਾ ਸੌਖਾ ਹੈਗਾ।
ਹਾਂ ਹਾਂ ਨਾ ਕੋਈ ਨਹੀਂ, ਆਪਾਂ ਬਈ ਮੈਂ ਤੈਨੂੰ ਦੱਸਤੀ ਗੱਲ ਵੀ ਮੈਂ ਪਤਾ ਕਰ ਲੂੰਗੀ, ਮੈਂ ਤੁਹਾਡੀ ਗੱਲ ਟਾਲਦੇ ਨਹੀਂ, ਆਪਾਂ ਪਤਾ ਕਰ ਲਾਂਗੇ।
ਠੀਕ ਹੈ,
ਤੇ ਬਾਕੀ ਫਿਰ ਬਈ ਉਧਰੋਂ ਤੂੰ ਹੀ ਗੱਲਬਾਤ ਕਰ ਲਈ ਉਹਨਾਂ ਨਾਲ, ਫਿਰ ਆਇਆ ਨਾ ਉਹਦੀ ਭਰਜਾਈ ਤੈਨੂੰ ਪਤਾ ਥੋੜਾ ਜਿਹਾ ਵੀ ਲੱਗਦੀ ਹੈ ਜਦੋਂ ਮੈਂ ਘਰੇ ਜਾ।
ਉਹਨਾਂ ਨਾਲ ਮੈਂ ਕਰ ਲੂੰਗਾ, ਮੈਂ ਜਾ ਆਊਂਗਾ ਨਾ ਬਿੰਦਰ ਕੋਲੇ ਮੈਂ ਜਾ ਆਊਂਗਾ ਨਾ, ਮੈਂ ਉਹਨੂੰ ਕਹਿ ਦੂੰਗਾ ਵੀ ਸੀਬੋ ਸਾਕ ਕਰਾਉਂਦੀ ਆ।
ਹਾਂ ਹਾਂ ਤੈਨੂੰ ਪਤਾ ਹੀ ਹੈ ਫਿਰ ਬਿੰਦਰ ਤਾਂ ਉਹਨੂੰ ਊਂ ਹੀ ਨਹੀਂ ਦੇਖ ਹੰਗਦੀ, ਤੇ ਜੇ ਮੈਂ ਘਰੇ ਵਗ ਗਈ ਫਿਰ ਤਾਂ ਉਹ ਜਮੀ ਉਹਦੇ ਰੋਟੀ ਪੱਕੂ।
ਹਾਂ ਨਾ ਨਾ, ਮੈਨੂੰ ਤਾਂ ਕਾਲਾ ਕਹਿੰਦਾ ਵਿਚਾਰੇ ਦੀ ਜੂਨ ਬੁਰੀ ਆ, ਉਹਦਾ ਕਰਕੇ ਬਿੰਦਰ ਉਹਨੂੰ ਬਹੁਤ ਕੱਬਾ ਹੀ ਬੋਲਦੀ ਆ।
ਹਾਂ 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 ਪਤਾ ਹੀ ਹੈ ਬਈ ਮੈਨੂੰ, ਐ ਤਾਂ ਉਹ ਤਾਂ ਚਾਹ ਰੋਟੀ ਵੀ ਨਹੀਂ ਦਿੰਦੇ ਉਹਨੂੰ।
ਹਾਂ ਬਾਕੀ ਜੇ ਬਿੰਦਰ ਕੁਛ ਬੋਲੂਗਾ ਅਗਲਾ ਕੁੜੀ ਕੱਤਰੀ ਪ੍ਰਾਹੁਣੇ ਨੂੰ ਸੱਦ ਕੇ ਰਾਇ ਕਰ ਲੈਣਗੇ।
ਹਾਂ ਐ ਤਾਂ ਹਾਂ ਆਪਦੀ ਭੈਣ ਨੂੰ ਸੱਦ ਲੂਗਾ।
ਹੁਣ ਉਹਦੀ ਕੋਈ ਰੋਟੀ ਤਾਂ ਉਹਨੂੰ ਦੇਣ ਪੁਣਾ ਨਹੀਂ, ਉਹਦਾ ਕੁੱਤੇ ਨਾਲੋਂ ਭੈੜੀ ਜੂਨ ਆ।
ਹਾਂ ਇਹ ਤਾਂ ਵਿਚਾਰਾ ਕਈ ਵਾਰੀ ਆਉਂਦਾ ਹੁੰਦਾ, ਰੋਂਦਾ ਹੁੰਦਾ, ਕਹਿੰਦਾ ਹੁੰਦਾ ਮੈਨੂੰ ਰੋਟੀ ਮੰਗਦਾ ਤਾਂ ਭੱਜ ਕੇ ਪੈਂਦੇ ਆ, ਚਾਹ ਮੰਗਦਾ ਤਾਂ ਭੱਜ ਕੇ ਪੈਂਦੇ ਆ।
ਹਾਂ ਹੂੰ ਹੂੰ
ਤੇ ਜੂਨ ਤਾਂ ਕੀ ਹੈ, ਖਰ 4 ਕਿੱਲੇ ਜ਼ਮੀਨ ਖਾਂਦੀ ਆ ਉਹਦੀ, ਆਮਦਨ ਤਾਂ ਉਹਨਾਂ ਕੋਲ ਹੀ ਰਹਿੰਦੀ ਆ, ਉਹਨੇ ਕੀ ਕਿੱਥੇ ਲਿਜਾਣਾ।
ਹੂੰ।
ਕੰਮ ਵੀ ਸਾਰਾ ਦਿਨ ਵਾਧੂ ਕਰਦਾ ਗਾ, ਨੀਰਾ ਚਾਰਾ ਉਹ ਵੱਢ ਕੇ ਲਿਆਉਂਦਾ ਗਾ, ਖੇਤ ਬੰਨੇ ਵੀ ਉਹੀ ਜਾਂਦਾ ਗਾ।
ਸਾਰਾ ਦਿਨ ਕੰਮ ਕਰਦਾ, ਹਾਂ। ਹਾਂ, ਤੇ ਬਾਕੀ ਆਪਦੀ ਭੈਣ ਨੂੰ ਸੱਦ ਲੂਗਾ ਮਨਜੀਤ ਨੂੰ, ਉਹਨੂੰ ਪੁੱਛ ਲੂਗਾ, ਤੇ ਮੈਂ ਤੈਨੂੰ ਪਤਾ ਕਰਕੇ ਦੱਸ ਦੂੰਗੀ ਬਈ।
ਠੀਕ ਹੈ। ਹਾਂ, ਚੱਲ ਤੁਸੀਂ ਕਰਿਓ ਪਤਾ ਬਈ।
ਹਾਂ, ਨਾ ਕੋਈ ਨੀ, ਚਾਹ ਤਾਂ ਬਣਾ ਲੈਣੀ ਬਈ ਥੋੜੀ।
ਨਾ ਬਸ ਵੀ ਚਾਹ ਤਾਂ ਜਾਣਾ ਗਾ, ਥੋੜਾ ਜਿਹਾ ਕੰਮ ਵਾਲੇ ਨੇਗੇ।
ਹਾਂ, ਚੰਗਾ ਬਈ, ਚੰਗਾ।
ਠੀਕ ਹੈ। ਲੈ ਸੀਬੋ ਤਾਂ ਦੇ ਗਈ ਜਵਾਬ, ਨਾਲੇ ਖਾਈ ਜਾਂਦੀ ਆ ਪੱਟ ਪੱਟ ਉਹਨੂੰ, ਤੇ ਨਾਲੇ ਭਾਈ ਇਹ ਤਾਂ ਉਹੀ ਸਰਦਾ, ਇਹਨੂੰ ਹੁਣ ਵਿਆਹ ਕਰਾਉਣ ਦੀ ਕੀ ਲੋੜ ਆ, ਜਿਹੜਾ ਕੁਛ ਮੰਗਦਾ ਉਹ ਲਿਆ ਦਿੰਦੇ ਆ। ਚੱਲ ਆਪਾਂ ਤਾਂ ਉਹਨਾਂ ਨਾਲ ਆੜੀ ਕੱਢਣੀ ਆ, ਹੋਰ ਸਹੀ ਆਪਾਂ ਨੂੰ ਕੀ ਆ, ਆਪਾਂ ਜਾ ਕੇ ਦੱਸ ਦਿੰਦੇ ਆ ਉਹਨੂੰ, ਕਾਲੇ ਕੋਲੇ ਜਾਂਦੇ ਆ, ਕਾਲੇ ਨੂੰ ਕਹਿੰਦੇ ਵੀ ਸੀਬੋ ਤਾਂ ਦੇ ਗਈ ਜਵਾਬ ਭਾਈ, ਤੇ ਉਹ ਤਾਂ ਕਹਿੰਦੀ ਵੀ ਹੋਰ ਕਰਾ ਦੂਗੀ, ਸਾਡਾ ਆਉਣਾ ਜਾਣਾ ਰਹਿ ਜੂਗਾ, ਵੀ ਗੱਲ ਵੀ ਬਿੰਦਰ ਕੋਲੇ ਤੁਸੀਂ ਛੇੜ ਲਓ, ਮੈਂ ਤਾਂ ਜਾਂਦੀ ਨਹੀਂ।
ਪਾਲੀ ਆ ਓਏ,
ਆ ਫਿਰਦਾ ਕਾਲਾ ਵੀ।
ਕੀ ਕਰਦਾ ਫਿਰਦਾ? ਆ ਜਾ।
ਵਧੀਆ, ਸੀਬੋ ਕੋਲੇ ਗਿਆ ਸੀ ਠੇਕਾ ਦੇਣ।
ਦੇ ਆਇਆ ਠੇਕਾ?
ਹਾਂ, ਠੇਕਾ ਦੇ ਆਇਆ। ਨਾਲੇ ਮੈਂ ਕਿਹਾ ਉਹਦੇ ਤੂੰ ਮੈਨੂੰ ਕਿਹਾ ਸੀ ਤੇਜੇ ਤੇ ਉਹਦੇ ਬਾਰੇ ਪੁੱਛ ਕੇ ਆਇਆ ਸੀ।
ਅੱਛਾ, ਤੇਜੇ ਵਾਲਾ ਕੰਮ ਪੁੱਛਿਆ?
ਹੈਂ? ਹਾਂ, ਪੁੱਛਿਆ।
ਹੂੰ।
ਉਹ ਤਾਂ ਦੇ ਗਈ ਨਾ ਜਵਾਬ।
ਜਵਾਬ ਦੇ ਗਈ ਯਾਰ?
ਹਾਂ, ਉਹ ਕਹਿੰਦੀ ਵੀ ਮੇਰਾ ਤਾਂ ਨਹੀਂ ਲੋਟ ਆਉਂਦਾ ਹੁਣ, ਵੀ ਕੁੜੀਆਂ ਬਰੋਬਰ ਹੋਈਆਂ ਪਈਆਂ।
ਹਾਂ।
ਤੇ ਵੀ ਮੈਂ ਤਾਂ ਐਂ ਕਰਦੀ ਵੀ ਮੇਰੀ ਰਿਸ਼ਤੇਦਾਰੀ 'ਚ ਕੁੜੀ ਹੈਗੀ ਆ, 5-6 ਮਹੀਨੇ ਹੋ ਗਏ ਗੱਲ ਚੱਲੀ ਸੀ, ਤੇ ਕਹਿੰਦੀ ਉਹ ਮੈਨੂੰ ਕਹਿੰਦੇ ਸੀ ਵੀ ਰਿਸ਼ਤਾ ਲੈ ਜੀ, ਤੇ ਉਹ ਕਹਿੰਦੀ ਰਿਸ਼ਤਾ ਮੈਂ ਕਰਾ ਵੀ ਦੂੰ ਦਾਵ ਨਾਲ।
ਹੂੰ। ਹੂੰ।
ਮੈਂ ਵੀ ਕਿਹਾ ਸੀ ਮੈਂ ਜੇ ਤੂੰ ਰਿਸ਼ਤਾ ਕਰਾ ਦੇ ਨਾਲ ਤਾਂ ਤੈਨੂੰ ਜਾਣਾ ਆਉਣਾ ਸੌਖਾ ਹੋ ਜੂ, ਤੇ ਤੇਜੇ ਨੂੰ ਇੱਧਰ ਆਉਣਾ ਜਾਣਾ ਸੌਖਾ ਹੋ ਜੂਗਾ।
ਹੂੰ ਹੂੰ। ਹਾਂ ਹਾਂ।
ਹੈਂ? ਉਹ ਕਹਿੰਦੀ ਬਿੰਦਰ ਕੋਲੇ ਤੁਸੀਂ ਕਿਹੜਾ ਗੱਲ ਛੇੜ ਲਓ। ਹਾਂ, ਉਹ ਤਾਂ ਮੈਂ ਕਾਲੇ ਕੋਲੇ ਜਾਊਂਗਾ, ਦੇਖ ਬਿੰਦਰ ਕੋਲੇ ਤਾਂ ਸਿੱਧਾ ਮੈਂ ਜਾਂਦਾ ਨਹੀਂ ਆਪੇ। ਮੈਂ ਕਾਲੇ ਨੂੰ ਕਹੂੰਗਾ ਭਾਈ ਤੇਜੇ ਨੂੰ ਕਰਾਉਂਦੇ ਆ ਰਿਸ਼ਤਾ, ਤੂੰ ਬਿੰਦਰ ਨੂੰ ਪੁੱਛ ਵੀ ਕੀ ਕਹਿੰਦੀ ਆ।
ਉਹ ਬਿੰਦਰ ਤਾਂ ਕਿੱਥੇ ਰਾਜੀ ਹੁੰਦੀ ਆ, ਆਪਾਂ ਐਂ ਕਰਾਂਗੇ, ਤੇਜੇ ਨੂੰ ਕਹਾਂਗੇ ਉਹ ਮਨਜੀਤ ਭੈਣ ਨੂੰ ਸੱਦ ਲੂਗਾ, ਕੁੜੀ ਨੂੰ ਸੱਦ ਲੂਗਾ, ਆਪਾਂ ਕੁੜੀ ਨਾਲ ਸਾਡੇ ਘਰੇ ਰਾਇ ਕਰ ਲਾਂਗੇ।
ਹਾਂ, ਫਿਰ ਕੁੜੀ ਕੱਤਰੀ ਬੁਲਾ ਲਿਓ। ਹਾਂ, ਰਾਏ ਕਰ ਲਿਓ ਤੁਸੀਂ।
ਠੀਕ ਹੈ, ਆਪਾਂ ਨੂੰ ਜ਼ਰੂਰੀ ਥੋੜੇ ਵੀ ਸੀਬੋ ਦਾ ਹੀ ਕਰਾਉਣਾ ਹੈ, ਆਪਾਂ ਤਾਂ ਯਾਰ ਇਹਨੂੰ ਬਿੰਦਰ ਦੇ ਧੌਣ ਚੋਂ ਕਿੱਲਾ ਕੱਢਣਾ।
ਹਾਂ, ਆਪਾਂ ਤਾਂ ਅੜ ਭੰਨਣੀ ਆ ਯਾਰ। ਹਾਂ ਹਾਂ, ਪਤਾ ਦੀ ਹੈੱਡ ਪਕਾਉਣੀ ਆ ਕਰਾ।
ਠੀਕ ਹੈ, ਆਪਾਂ ਤਾਂ ਹਿੰਡ ਨਾ ਤੇਰਾ ਅਰਖ ਨਿਕਲ ਜੂ ਨਾ ਸਾਡਾ।
ਹਾਂ
ਹੂੰ। ਆਪਣੇ ਕੰਨੋਂ ਤਾਂ ਕੋਈ ਹੋਵੇ ਟੁੱਟੀ ਭੱਜੀ ਯਾਰ, ਆਪਾਂ ਨੂੰ ਕੀ ਹੈ, ਇਹਦੀ ਰੋਟੀ ਪੱਕਦੀ ਹੋ ਜੂ, ਆਪਾਂ ਨੂੰ ਪੁੰਨਣੇ ਫਲੀਆਂ।
ਹਾਂ, ਠੀਕ ਆ, ਠੀਕ ਆ।
ਠੀਕ ਹੈ, ਤੇ ਤੂੰ ਮਾੜਾ ਮੋਟਾ ਦੁਬਾਰੇ ਪੁੱਛ ਲਈ ਉਹ ਤੋਂ, ਸੀਬੋ ਤੋਂ।
ਨਾ ਉਹ ਤੁਹਾਨੂੰ ਮੈਂ ਕਿਹਾ ਵੀ ਤੂੰ ਪਤਾ ਕਰ ਵੀ ਹਾਂ ਉਹਨਾਂ ਕੋਲੇ, ਕਾਲੇ ਹੋਰਾਂ ਕੋਲੇ ਮੈਂ ਜਾ ਆਉਣਾਗਾ, ਤੇ ਮੈਂ ਕਿਹਾ ਕਰਵਾ ਹੀ ਦੇਵਾਂਗੇ ਫਿਰ।
ਹਾਂ ਹਾਂ, ਮੈਂ ਫਿਰ ਉਹਨੂੰ ਤੇਜੇ ਨੂੰ ਕਹਿਣਾ।
ਤੁਸੀਂ ਰਾਏ ਕਰੋ ਪੱਕੀ, ਉਧਰੋਂ ਫਿਰ ਆਏ ਬਿੰਦਰ ਕੱਢੀ ਜਾਵੇ ਜਲੂਸ ਤੇ ਆਲਾ ਜੇ ਦੇਖਣ।
ਨਹੀਂ ਐਂ ਕਰਾਂਗੇ, ਤੇਜੇ ਨੂੰ ਸੱਦ ਦਾਂਗੇ ਮੈਂ ਤੇਜੇ ਨੂੰ ਕਹਿਣਾ ਵੀ ਤੂੰ ਮਨਜੀਤ ਨੂੰ ਸੱਦ ਲਾ ਆਪਦੀ ਭੈਣ ਨੂੰ, ਉਹ ਕੁੜੀ ਨੂੰ ਸੱਦ ਲੂਗਾ, ਕੁੜੀ ਤਾਂ ਕੋਈ ਮੂੰਹ ਸਿਰ ਕਰਕੇ ਹੀ ਜਾਊ ਗੱਲ ਦਾ।
ਹਾਂ ਹਾਂ ਹਾਂ, ਸੱਦ ਕੇ। ਹਾਂ ਹਾਂ, ਕਰਕੇ ਹੀ ਜਾਊਗੀ, ਉਹ ਆਪੇ ਬਿੰਦਰ ਨਾਲ ਗੱਲ ਕਰੂਗੀ।
ਹੈਂ, ਕਿਹੜੀ ਭੈਣ ਨਹੀਂ ਰਾਜੀ ਹੁੰਦੀ ਵੀ ਮੇਰਾ ਭਰਾ ਵਿਆਹਿਆ ਜਾਵੇ ਅੱਜ?
ਹਾਂ, ਭੈਣਾਂ ਨੂੰ ਤਾਂ ਹੁੰਦੀ ਆ ਯਾਰ ਮੇਰਾ ਭਰਾ ਵਿਆਹਿਆ ਜਾਵੇ, ਆਪੇ ਨਾਲ ਉਹ ਬਿੰਦਰ ਤੇ ਦਾਬ ਪਾਊਗੀ, ਬਿੰਦਰ ਉਹਦੇ ਮੂਹਰੇ ਬੋਲਦੀ ਵੀ ਨਹੀਂ।
ਹੂੰ, ਹੁੰਦਾ ਹੀ ਹੈ, ਆਪੇ ਪਾਊਗੀ। ਹਾਂ, ਉਹਨੂੰ ਕਹਦੇ ਹੋਵੇ ਜਿਹੜੀ ਦਾ ਕਰਾਏਂਗੀ ਮਾੜੀ ਜੀ ਤੱਤੀ ਜੀ।
ਠੀਕ ਹੈ। ਹੈ ਤਾਂ ਤੇਜ਼ ਹੀ ਹੈ ਕੁੜੀ ਤਾਂ, ਉਹ ਤਾਂ ਕੋਈ ਉਹ ਕਰਦੇ ਆ ਇਹ ਨਹੀਂ ਪਤਾ।
ਹਾਂ, ਕਿਤੇ ਕੋਈ ਨਰਮ ਲਿਆ ਦੇ ਕਹਦੇ, ਫੇਰ ਨੀ ਬਿੰਦਰ ਨੇ ਪੱਬ ਲੱਗਣ ਦੇਣੇ।
ਹਾਂ
ਹੂੰ
ਠੀਕ ਹੈ। ਉਹ ਪਹਿਲਾਂ ਨਾ ਵਿਆਹੀ ਵੂਹੀ ਸੀਗੀ, ਗੱਲ ਮੈਂ ਵੀ ਸੁਣੀ ਆ, ਉਹ ਛੱਡੀ ਉਹ ਜਿਹੇ ਹੋਊਗਾ ਹੁਣ ਵਾਹਣ ਵਾਤਾ ਯਾਰ।
ਹੂੰ ਹੋਊ ਤਾਂ ਆਈ ਵੀ ਛੱਡ ਛੜਾਈ ਵਾਲੀ ਦੇ ਹੋਊਗਾ।
ਹੈਂ ਆਈ ਆ। ਚੱਲ ਉਹਦੀ ਸਕੀਰੀ ਆ, ਉਹਦੀ ਦਾਬ ਹੈਗੀ ਆ, ਉਹਦੇ ਆਖੇ ਕਰ ਵੀ ਦੇਣਗੇ।
ਹਾਂ ਹਾਂ,
ਤੇ ਸੀਬੋ ਨੂੰ ਵੀ ਆਇਆ ਵੀ ਚੱਲ ਸਾਡਾ ਜਾਣਾ ਆਉਣਾ ਰਹਿ ਜੂਗਾ।
ਜਾਣਾ ਆਉਣਾ ਰਹਿ ਜੂਗਾ।
ਹੈਂ ਠੀਕ ਆ, ਚੰਗਾ ਫਿਰ।
ਚਾ ਵਧੀਆ ਕਰਿਆ ਤਾਂ ਤੂੰ। ਚੱਲ ਤੂੰ ਚਾਹ ਪੀਣੀ ਆ ਤਾਂ ਦੱਸ, ਉਹ ਮੈਂ ਪਾ ਦਿਆਂ ਤੂੜੀ ਦੇ ਦੋ ਟੋਕਰੇ।
ਨਾ ਨਾ ਬਸ ਚੰਗਾ ਫਿਰ। ਠੀਕ ਹੈ। ਨਾ ਮੈਂ ਚੱਲਦਾ ਯਾਰ, ਮੈਂ ਨਾ ਖਾਲ ਘੜਨ ਜਾਣਾਗਾ, ਫਿਰ ਪਾਣੀ ਦੀ ਵਾਰੀ ਆ।
ਚੱਲ ਤੂੰ ਘੜਿਆ ਜਾ ਕੇ, ਰਾਤ ਤੇਜਾ ਆਊਗਾ ਨਾ ਅੰਦਰੋਂ ਜਦੋਂ।
ਠੀਕ ਆ, ਠੀਕ ਹੈ।
ਹਾਂ,
ਮੈਂ ਹਰਾ ਵੱਢ ਕੇ ਆਉਣਾ ਬਿੰਦਰੇ, ਤੇ ਚਾਹ ਕਰ ਦਿਓ ਬਈ ਮੇਰੇ ਆਉਂਦੇ ਨੂੰ।
ਕੋਈ ਨੀ, ਤੈਨੂੰ ਪਤਾ ਤਾਂ ਹੈ 2:30 ਵਜੇ ਕਰੂੰਗੀ ਚਾਹ ਮੈਂ। ਵੱਢ ਲਿਆ।
ਚਲ ਉਦੋਂ ਨੂੰ ਮੈਂ ਆਊਂਗਾ ਫਿਰ, ਕੋਈ ਨਹੀਂ।
ਕੋਈ ਨੀ, ਕੋਈ ਨੀ, ਬਣ ਜੂਗੀ, 2:30 ਵਜੇ ਬਣਾਉ, ਤੈਨੂੰ ਪਤਾ ਤਾਂ ਹੈ ਵੀ 2:30 ਵਜੇ ਕਰਦੀ ਹੁੰਦੀ ਹੈ।
ਠੀਕ ਹੈ। ਉਹਦਾ ਆਪਦੇ ਪਰਨਾ ਤੇ ਪੱਕੀ ਹੈ, ਜਮਾ ਸਹੀ ਟਾਈਮ ਤੇ ਬਣਾਊ, ਕਹੇ ਤੋਂ ਕਾਹਨੂੰ ਕਰਦੀ ਹੈ ਇਹ। 2:30 ਦਾ ਟਾਈਮ ਪੱਕਾ, ਬਸ 2:30 ਵਜੇ ਕਰੂੰਗੀ।
ਅੱਜ ਤਾਂ ਦੁਪਹਿਰਾ ਹੋ ਗਿਆ ਭਰਾਵਾ।
ਕਿਵੇਂ ਕਲੇ?
ਕਿਵੇਂ ਤੇਜੇ?
ਠੀਕ ਹੈ।
ਬਹਿ ਜਾ।
ਇੱਥੇ ਵੱਢੀ ਹੈ ਨਾ ਹਰਾ?
ਹੋਰ ਯਾਰ ਅੱਜ ਲੇਟ ਹੋ ਗਿਆ ਕੰਮ, ਪਹਿਲਾਂ ਮੈਂ ਤੂੜੀ ਪਾਉਣ ਲੱਗ ਗਿਆ।
ਅੱਛਾ।
ਤੇ ਹੋਰ ਸੁਣਾ।
ਠੀਕ ਹੈ।
ਹੂੰ
ਤੇ ਟੱਕਰਿਆ ਸੀ ਪਾਲੀ ਤੈਨੂੰ ਫਿਰ?
ਹਾਂ, ਪਾਲੀ ਟੱਕਰਿਆ ਸੀ ਮੈਨੂੰ।
ਹੂੰ।
ਪਾਲੀ ਸੀਬੋ ਕੇ ਠੇਕਾ ਦੇ ਕੇ ਗਿਆ ਸੀ ਅੱਜ, ਮੈਂ ਤੂੜੀ ਪਾਈ ਜਾਂਦਾ ਸੀ ਉਦੋਂ।
ਅੱਛਾ। ਹਾਂ
ਤੇ ਉਹ ਕਹਿੰਦਾ ਯਾਰ ਸੀਬੋ ਤਾਂ ਦੇਗੀ ਤੇਰੇ ਤੇ ਵੀ ਅਸਲ ਨਾ ਸ਼ਨੀ ਚੱਲੀ ਜਾਂਦਾ, ਕਿਸੇ ਪੰਡਤ ਤੋਂ ਪੁੱਛ ਕੇ ਮਾੜਾ ਮੋਟਾ ਢਾਲਾ ਟੱਪਾ ਲਾ।
ਹਾਂ ਹਾਂ
ਸੀਬੋ ਤਾਂ ਦੇਗੀ ਜਵਾਬ।
ਹਾਂ।
ਗੱਲ ਕਰ, ਇੱਕ ਹੋਰ ਰਾਹ ਨਿਕਲਿਆ।
ਅੱਛਾ।
ਪਾਲੀ ਕਹਿੰਦਾ ਸੀਬੋ ਤਾਂ ਕਹਿੰਦੀ ਵੀ ਦੇਖ ਭਾਈ ਮੇਰੇ ਤਾਂ ਕੱਲ ਨੂੰ ਜਮਾਈਆਂ ਭਾਈਆਂ ਨੇ ਵੀ ਆਉਣੇ, ਵੀ ਮੈਨੂੰ ਬਸ਼ਰਮੀ ਵਾਲਾ ਕੰਮ ਹੋ ਜੂ, ਮੈਂ ਤਾਂ ਨਹੀਂ ਇਹ ਕੰਮ ਕਰਦੀ।
ਹਾਂ ਹਾਂ। ਹੂੰ।
ਤੇ ਮੇਰੀ ਰਿਸ਼ਤੇਦਾਰੀ ਚ ਕੁੜੀ ਆ, ਉਹਦਾ ਰਿਸ਼ਤਾ ਕਰਾ ਦਾਂਗੀ।
ਚਲੋ ਉਹ ਵੀ ਲੋਟ ਹੈ ਫਿਰ।
ਚੱਲ ਜੂ ਖੜਾ?
ਹਾਂ ਹਾਂ, ਮੈਂ ਤਾਂ ਤਿਆਰ ਹਾਂ।
ਤੇਰੇ ਤਾਂ ਰੋਟੀ ਪੱਕਦੀ ਚਾਹੀਦੀ ਐ।
ਹਾਂ, ਰੋਟੀ ਪੱਕਦੀ ਚਾਹੀਦੀ ਹੈ ਆਪਾਂ ਨੂੰ ਤਾਂ।
ਹਾਂ, ਨਾਲੇ ਹੋਰ ਦੇਖ, ਉਹਦੇ ਕੋਈ ਜਵਾਕ ਨਹੀਂ ਜੱਲਾ ਨਹੀਂ, ਜਿਹੜੀ ਦਾ ਉਹ ਕਰਾਉਂਦੀ ਐ, ਉਹ ਛੱਡੀ ਹੋਈ ਐ ਉਹ, ਤੇ ਜਵਾਕ ਨਹੀਂ ਜੱਲਾ ਨਹੀਂ, ਵਧੀਆ ਸੋਹਣੀ ਦੱਸਦੇ ਆ।
ਹੂੰ। ਹਾਂ। ਅੱਛਾ। ਹੂੰ। ਚੱਲ ਠੀਕ ਹੈ ਫਿਰ।
ਠੀਕ ਐ।
ਹਾਂ ਹਾਂ।
ਤੇ ਹੁਣ ਬਿੰਦਰ ਨੇ ਤਾਂ ਨਹੀਂ ਦੇਖ ਮੰਨਣਾ, ਉਹ ਤਾਂ ਕੁੱਤੇ ਵਾਂਗੂ ਪਊ ਸਾਰਿਆਂ ਕੰਨੀ।
ਉਹ ਤਾਂ ਮੰਨਦੀ ਨਹੀਂ, ਉਹ ਤਾਂ ਮੈਂ ਹੁਣ ਆਉਂਦੇ ਨੇ ਕਹਿੰਦਾ, ਮੈਂ ਕਿਹਾ ਮੈਂ ਹਰਾ ਵੱਢ ਕੇ ਆਉਣਾ, ਤੇ ਮੈਂ ਕਿਹਾ ਤੁਸੀਂ ਚਾਹ ਕਰਨੀ, ਮੈਂ ਕਿਹਾ ਬਿੰਦਰੇ ਕਹਿੰਦੀ 2:30 ਵਜੇ ਕਰੂੰਗੀ, ਮੈਂ ਤਾਂ ਆਪ ਉਦੋਂ ਪਹਿਲਾਂ ਨਹੀਂ ਕਰਦੀ।
ਹਾਂ, 2:30 ਵਜੇ ਕਰੂੰ ਕਹਿੰਦੀ।
ਹਾਂ, ਆਪਦੇ ਟਾਈਮ ਦੀ ਪੱਕੀ ਹੈ।
ਬੜਾ ਯਾਰ ਤੇਰਾ ਤਾਂ ਹਾਂ
ਬਾਹਲਾ ਬੁਰਾ ਹਾਲ ਹੈ ਕਾਲਿਆ।
ਹਾਲ ਤਾਂ ਹੀ ਹੁੰਦਾ ਭਰਾਵਾ ਛੜੇ ਬੰਦੇ ਦਾ, ਹੁਣ ਪਤਾ ਹੀ ਹੈ। ਚਾਹ ਤਾਂ ਤੂੰ ਸਾਡੇ ਕੰਨੀ ਪੀ ਲਿਆ ਕਰ, ਚਾਹ ਕੰਨੀੋਂ ਤਾਂ ਨਹੀਂ ਰਹਿੰਦਾ ਤੂੰ।
ਉਹ ਯਾਰ ਰੋਜ਼ ਫਿਰ ਕਚਾਈ ਜਿਹੀ ਆਉਂਦੀ ਹੈ, ਅਗਲਾ ਕਹਿੰਦਾ ਵੀ ਕੰਮ ਉਧਰ ਕਰਦਾ ਹੈਗਾ, ਵਾਹਣ ਉਧਰ ਹੈ ਇਹਦਾ, ਚਾਹ ਸਾਡੇ ਪੀ ਕੇ ਜਾਂਦਾ ਹੈ, ਤਾਂ ਫਿਰ ਲੋਟ ਜੇ ਨਹੀਂ ਆਉਂਦਾ।
ਹੁਣ ਤੈਨੂੰ ਮੈਂ ਇੱਕ ਹੋਰ ਸਕੀਮ ਦੱਸਾਂ।
ਹੂੰ।
ਦੇਖ ਬਿੰਦਰ ਤਾਂ ਨਹੀਂ ਮੰਨਣੀ, ਤੂੰ ਮਨਜੀਤ ਨੂੰ ਲਾ ਲਾ ਭੈਣ ਨੂੰ ਫੋਨ, ਉਹ ਆ ਜੂਗੀ ਪੇਕਿਆਂ ਤੋਂ, ਇੱਕ ਦਿਨ ਕੱਢ ਲੂਗੀ ਘੰਟਾ ਟਾਈਮ, ਉਹਦੀ ਦਾਬ ਪਵਾ ਦਾਨੇ।
ਅੱਛਾ। ਹਾਂ ਹਾਂ ਹਾਂ।
ਬਾਪ ਵਾਏ ਤੋਂ ਵੀ ਉਹ ਮਸਾਂ ਮੰਨੂਗੀ, ਰਾਜੀ ਨਹੀਂ ਉਹ।
ਉਹ ਰਾਜੀ ਕੌਣ ਹੁੰਦਾ ਹੈ? ਜਦੋਂ ਹੁਣ ਮਨਜੀਤ ਨੇ ਕਹੀ ਦਿੱਤਾ ਵੀ ਮੇਰਾ ਭਰਾ ਭਾਈ ਅਸੀਂ ਤਾਂ ਵਿਆਹਾਂਗੇ, ਜਾਂ ਕਰ ਲਾ ਕੀ ਕਰਨਾ, ਫੇਰ ਕੀ ਕਰੂਗੀ? ਜੇ ਅਸੀਂ ਕਹਿੰਦੇ ਆ ਫਿਰ ਅਗਲਾ ਆਖੂ ਸ਼ਰੀਕ ਨੇ।
ਹਾਂ, ਉਹ ਸਰੀਕੇ ਵਾਲੇ ਵੀ ਜਾਣ ਕੇ ਉਂਗਲ ਲਾਉਂਦੇ ਨੇ ਨਾ।
ਹਾਂ ਵੀ ਜਾਣ ਕੇ ਪੱਟਦੇ ਆ, ਫਲਾਨਾ ਕਰਦੇ ਆ, ਸਾਡੇ ਤੇ ਗੱਲ ਹੋਰ ਆ ਜੂਗੀ। ਤੇ ਜਦੋਂ ਹੁਣ ਸਗੀ,
ਹੁਣ ਉਹ ਤਾਂ ਪੂਰਾ ਟੱਪੂਗੀ ਵੀ 4 ਕਿੱਲੇ ਵਾਹਣ ਦੇ ਜਾਣਗੇ।
ਹਾਂ ਉਹ ਤਾਂ ਯਾਰ ਹੁਣ 4 ਕਿੱਲੇ ਭੈਣ ਦੇ ਕਰੋੜ ਸਵਾ ਕਰੋੜ ਦੇ ਹੋ ਗਏ ਹੈਂ।
ਹਾਂ,
ਕਿਹਦਾ ਮਨ ਕਰਦਾ ਨਾਲੇ ਪਾਲੀ ਰਲਿਆ ਮੁਫਤ ਦਾ, ਨਾਲੇ ਬਾਣ। ਹੂੰ
ਮੈਂ ਵਾਹਣ ਬੀਜ ਦੇ ਨਾਲੇ ਕੰਮ ਕਰਾਉਂਦੇ ਨੇ।
ਮਨਜੀਤ ਨੂੰ ਲਾਵਾਂ ਫੋਨ ਭੈਣ ਨੂੰ ਮੈਂ?
ਲਾ ਲਾ ਕਰ ਲੈਂਦੇ ਹਾਂ ਗੱਲ ਆਪਾਂ ਫਿਰ।
ਮਨਜੀਤ ਨੂੰ ਸੱਦ ਲਾ, ਉਹ ਆਪੇ ਗੱਲਬਾਤ ਕਰ ਲੂਗੀ, ਨਾਲੇ ਸਾਡੇ ਸਿਰ ਨਹੀਂ ਠੋਣਾ ਪੁੱਟੂਗਾ।
ਆਹੋ, ਹਾਂ ਹਾਂ
88 ਵਾਲਾ ਨੰਬਰ ਹੀ ਹੈ ਨਾ ਉਹਦਾ?
ਹਾਂ, ਹੀ ਹੋਊਗਾ।
ਹਾਂ ਹਾਂ ਬੈਲ ਤਾਂ ਬਾਕੀ।
ਹੂੰ।
ਹੈਲੋ, ਮਨਜੀਤ ਬੋਲਦੀ ਹੈ ਭੈਣੇ? ਸਤਿ ਸ੍ਰੀ ਅਕਾਲ। ਹੋਰ ਬਾਲ ਬੱਚੇ ਠੀਕ ਨੇ? ਹਾਂ ਉਹ ਤਾਂ ਮੇਰੇ ਕੋਲ ਤੇਜਾ ਬੈਠਾ ਸੀ। ਹਾਂ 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 ਠੀਕ ਹੈ ਤੇਜਾ, ਠੀਕ ਹੈ, ਕਰਾਉਣਾ ਗੱਲ। ਉਹਦਾ ਐਂ ਸੀ, ਤੇਜੇ ਨੂੰ ਹੁੰਦਾ ਰਿਸ਼ਤਾ। ਹਾਂ ਹਾਂ ਬਿੰਦਰ ਨਹੀਂ ਤੈਨੂੰ ਪਤਾ ਹੋਣ ਦਿੰਦੀ, ਜੇ ਤੂੰ ਆ ਜੇ ਮਾੜਾ ਜਾ। ਹਾਂ ਹਾਂ ਨਹੀਂ ਉਹ ਕਲੇਸ਼ ਪਾਉਂਦੀ ਆ, ਇਹਨੂੰ ਤਾਂ ਵਿਚਾਰੇ ਨੂੰ ਨਾ ਚਾਹ ਨਾ ਰੋਟੀ। ਹੁਣ ਹਰਾ ਵੱਢਣ ਭੇਜਤਾ ਦੁਪਹਿਰੇ, ਕਹਿੰਦੀ 2:30 ਵਜੇ ਘਰੇ ਵੜੀ ਫੇਰ ਚਾਹ ਮਿਲੂਗੀ। ਹੋਰ ਹੋਰ ਲਾ ਕਰ ਲਾ ਤੇਜੇ ਨਾਲ ਗੱਲ। ਇਹ ਤਾਂ ਕਹਿੰਦਾ ਭੈਣ ਆ ਜੇ ਮਾੜੀ ਜੀ, ਭੈਣ ਉਹ ਕਰਦੇ, ਉਹ ਪਾਲੀ ਨਹੀਂ ਆਪਣਾ ਖੇਤ ਦਾ ਗਵਾਂਢੀ, ਉਹ ਕਰਾਉਂਦਾ ਸੀ। ਹਾਂ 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 ਲੈ ਕਰ ਲਾ ਗੱਲ। ਲੈ ਤੇਜ
ਹੈਲੋ, ਹਾਂ ਭਾਈ ਆ ਜੀ ਇੱਕ ਦਿਨ ਮਨਜੀਤ। ਹੋਰ ਕੀ ਆ, ਭਾਵੇਂ ਆਥਣ ਨੂੰ ਮੁੜ ਜੀ ਭਾਈ, ਟਾਈਮ ਤੋਂ ਟਾਈਮ ਕੱਢ ਕੇ ਆ ਜੀ ਤੂੰ। ਤੇਰੀ ਤਾਂ ਆਪ ਨਾਲ ਤਾਂ ਮੰਨ ਜੂ ਇਹ, ਊਂ ਤਾਂ ਮੰਨਦੀ ਨਹੀਂ ਊਂ ਇਹ ਰਾਜੀ ਨਹੀਂ ਹੈਗੀ। ਹਾਂ, ਇਹ ਵਿਚਾਰੇ ਮੇਰੇ ਕਨੀ ਸੋਚਦੇ ਆ ਦੋਨੇ, ਪਾਲੀ ਵੀ ਕਾਲਾ ਵੀ ਸੋਚਦਾ ਹੈ। ਜੂਨ ਮਾੜੀ ਹੈ ਭਾਈ, ਹੋਰ ਕੀ ਹੈ। ਹਾਂ, ਹੋਰ ਸਾਰੇ ਠੀਕ ਠਾਕ ਹੈ ਭੈਣੇ? ਆ ਜੀ ਭਾਈ ਸਵੇਰੇ ਆ ਜੀ, ਭਾਵੇਂ ਪਰਸੋਂ ਆ ਜੀ, ਭਾਵੇਂ ਅੱਜ ਆ ਜਾ, ਮੈਨੂੰ ਤੈਨੂੰ ਤਾਂ ਜਦੋਂ ਤੇਰਾ ਟਾਈਮ ਲੱਗਦਾ ਉਦੋਂ ਆ ਜੀ।
ਛੇਤੀ ਆ ਜਾ ਕਹਦੇ, ਹੁਣ ਤਾਂ ਭਾਲਿਆ ਹੈਗਾ, ਫਿਰ ਗਾਹਾਂ ਟੱਪ ਟੱਪ ਜਾਂਦਾ ਹੁੰਦਾ।
ਹਾਂ ਹਾਂ, ਹੁਣ ਤਾਂ ਇਹਨਾਂ ਨੇ ਹਾਂ ਜੀ ਕਰਾਈ ਆ ਜੀ, ਅੱਜ ਹੀ ਆ ਜਾਂਦੀ ਲੋੜ ਸੀ। ਚੱਲ ਚੰਗਾ ਭੈਣੇ, ਠੀਕ ਹੈ।
ਕੀ ਕਹਿੰਦੀ?
ਹਾਂ ਆਜੂ ਕਹਿੰਦੀ ਕੋਈ ਨਹੀਂ।
ਤਾਂ ਵਧੀਆ ਫਿਰ ਤਾਂ ਉਹਨੂੰ ਕਹਦੇ ਅੱਜ ਸਵੇਰ ਚ ਹੀ ਆ ਜਾ।
ਹਾਂ ਹਾਂ, ਉਹ ਤਾਂ ਕਹਿੰਦੀ ਸੀ ਅੱਜ ਟਾਈਮ ਲੱਗਾ, ਮੈਂ ਅੱਜ ਹੀ ਦੇਖ ਲੂੰਗਾ ਜੀ।
ਬਸ ਠੀਕ ਹੈ, ਚੱਲ ਜਦੋਂ ਆ ਗਈ ਨਾ,
ਭੈਣ ਕਰਦਾ ਜਾਂ ਰਾਜੀ ਹੁੰਦੀ ਆ ਆਪਦੇ ਭਰਾ ਦੇ ਘਰ ਵਾਲੇ ਦੇ ਤੇ।
ਜਦੋਂ ਮਨਜੀਤ ਆ ਗਈ ਸਾਡੇ ਘਰੇ ਲਿਆਈ ਕੇਰਾਂ, ਉੱਥੇ ਗੱਲ ਨਾ ਛੇੜਿਓ, ਫੇਰ ਤਾਂ ਬਿੰਦਰ ਪੈ ਜੂਗੀ ਉੱਤੋਂ ਦੀ।
ਹੂੰ। ਉੱਥੇ ਨਹੀਂ ਛੇੜਦੇ ਗੱਲ ਉਹਦੇ ਕੋਲ। ਹਾਂ ਹਾਂ, ਉਹ ਤਾਂ ਮਨਜੀਤ ਹੀ ਕਰੂ ਆਪੇ ਗੱਲ, ਮੈਂ ਤਾਂ ਉਹਨੂੰ ਕੋਈ ਗੱਲ ਦੱਸੀ ਨਹੀਂ, ਮੈਨੂੰ ਪੁੱਛਦੀ ਸੀ, ਕਹਿੰਦੀ ਉਹਦੇ ਕਾਲਾ ਤੇ ਵੀਰਪਾਲ ਕੇ ਵਿਆਹ ਦੀ ਗੱਲ ਕਰਦੇ ਸੀ, ਕਿਹਦੇ ਵਿਆਹ ਦੀ?
ਹੈਂ ਹਾਂ ਹਾਂ, ਉਦੋਂ ਅਸੀਂ ਪੰਗਾ ਹੀ ਲੈ ਲਿਆ ਸੀ, ਅਸੀਂ ਤਾਂ ਦੋਨੇ ਕਰੀ ਜਾਂਦੇ।
ਹਾਂ, ਤੇ ਮੈਂ ਆਖਿਆ
ਮੈਂ ਕਿਹਾ ਤੇਜੇ ਦਾ ਵਿਆਹ ਹੁੰਦਾ ਜਾਂਦਾ, ਕੱਪੜੇ ਸਮਾਲਾ। ਹੂੰ, ਬਿੰਦਰ ਕਹਿੰਦੀ ਕਿਹਦਾ ਵਿਆਹ ਭਾਈ?
ਹਾਂ ਹਾਂ ਹਾਂ, ਉੱਤੇ ਆ ਗਈ
ਮੈਂ ਕਿਹਾ ਉਹ ਤਾਂ ਸਾਡੇ ਰਿਸ਼ਤੇਦਾਰੀ ਚ ਐਂ ਕਹਿ ਕੇ ਟਾਲੀ ਮੈਂ ਤਾਂ।
ਆ, ਮੈਨੂੰ ਵੀ ਪੁੱਛਦੀ ਸੀ ਉਹ।
ਚੱਲ ਤੂੰ ਐਂ ਕਰ, ਵੱਢ ਲਾ ਹਰਾ ਤੇ ਫਿਰ ਮਨਜੀਤ ਨੂੰ ਆਉਣ ਦੇ ਤੇ ਕਰਦੇ ਆਂ ਆਪਾਂ ਤੇਰਾ ਹੀਲਾ।
ਹਾਂ ਹਾਂ ਹਾਂ, ਠੀਕ ਹੈ ਬਸ ਉਹਦੀ।
ਤੇ ਨਾ ਕੱਪੜੇ ਕੁੱਪੜੇ ਸੰਭਾਲੀ, ਹੁਣ ਮਨਜੀਤ ਆਊਗੀ, ਇੱਕ ਦੋ ਸ਼ੂਟ ਲਿਆਈ ਦੇਖ ਕੇ, ਠੀਕ ਹੈ?
ਹਾਂ, ਉਹਦਾ ਕੋਈ ਨਹੀਂ, ਮੈਂ ਲਿਆਊਂ।
ਮੈਂ ਮਨਜੀਤ ਨੂੰ ਕਹਿ ਕੇ ਆੜਤੀਆਂ ਤੋਂ 20-50 ਹਜ਼ਾਰ ਰੁਪਈਆ ਫੜ ਕੇ ਰੱਖੀ ਹੱਥੇ ਨਾ, ਮਨਜੀਤ ਫੋਨ ਕਰ ਦੂਗੀ ਆੜਤੀਏ ਨੂੰ।
ਕੋਈ ਨਹੀਂ। ਆਹੋ ਆਹੋ, ਚੰਗਾ ਫਿਰ ਵੜਦਾ ਮੈਂ ਵੀ।
ਹੈਂ ਚੱਲ ਠੀਕ ਹੈ, ਚੱਲ ਤੂੰ ਫਿਰ। ਹਾਂ ਨਹੀਂ ਤੇਰੇ ਕੰਨੀ ਆਂਡੇ ਕੱਢੀ ਜਾਊ।
ਚੰਗਾ।
ਚਲ ਆ ਵੀ ਵਧੀਆ ਹੋ ਗਿਆ, ਮਨਜੀਤ ਆ ਜੂਗੀ, ਆਪਣੇ ਸਿਰੋਂ ਠੋਣਾ ਫੁੱਟੂਗਾ। ਨਹੀਂ ਭੈਣ ਦੇ ਦੀ ਇਹ ਤਾਂ ਐਡੀ ਡੈਣ ਹੈਗੀ, ਕੰਧ ਤੇ ਖੜਕੀ ਗਾਲਾਂ ਦੇਈ ਜਾਇਆ ਕਰਦੀ ਸਾਨੂੰ। ਹੂੰ, ਮੇਰਾ ਜੇਠ ਪੱਟ ਲਿਆ ਤੁਸੀਂ, ਫਲਾਨਾ ਕਰ ਲਿਆ, ਜੋ ਕਰ ਲਿਆ, ਸਾਨੂੰ ਤਾਂ ਇਹਨੇ ਰੋਟੀ ਨਹੀਂ ਖਾਣ ਦੇਣੀ ਸੀ। ਆਪੇ ਹੁਣ ਕੁੜੀ ਆਵੇ, ਪੰਜ ਕਰੇ 50 ਕਰੇ। ਚੱਲ ਪੱਲੀ ਲਿਆਵਾਂ ਯਾਰ।
ਲੈ ਰਲਾ ਦੇ, ਤੂੜੀ ਤਾਂ ਪਾ ਗਿਆ ਸੀ ਉਹ, ਸੰਨੀ ਸੰਨੀ ਰਹਿ ਗਈ ਰਲਾਉਣ ਵਾਲੀ।
ਇੱਧਰ ਬਾਹਰ ਅੜਿਆ ਪਿਆ ਵੀਰਪਾਲ ਆ ਫਿਰਦੀ ਐ। ਕਿਵੇਂ ਆ ਵੀਰਪਾਲ?
ਠੀਕ ਹੈ ਭੈਣੇ, ਆ ਜਾ।
ਹੋਰ ਸੰਨੀ ਪਾਈ ਜਾਨੀ ਐ?
ਸੰਨੀ ਪਾਉਂਦੀ ਸੀ, ਹੋਰ ਤੂੜੀ ਤਾਂ ਕਾਲਾ ਪਾ ਗਿਆ ਸੀਗਾ।
ਅੱਛਾ।
ਮੈਂ ਕਿਹਾ ਚੱਲ ਸੰਨੀ ਮੈਂ ਰਲਾ ਦੂੰਗੀ।
ਅੱਛਾ, ਮੈਂ ਵੀ ਉਹ ਸਾਹਮਣੇ ਮੈਂ ਕਿਹਾ ਬਾਹਰ ਭਿੜਿਆ ਪਿਆ ਦਿਸੀ ਨੀ, ਮੈਂ ਇੱਧਰ ਨਿਗਾਹ ਮਾਰੀ, ਮੈਂ ਕਿਹਾ ਸੰਨੀ ਰਲਾਈ ਜਾਂਦੀ ਐ।
ਅੱਛਾ, ਮੈਂ ਬਸ ਸੰਨੀ ਜਿਹੀ ਰਲਾਉਣ ਲੱਗ ਗਈ, ਮੈਂ ਕਿਹਾ ਵੇਲੇ ਹੋਇਆ ਹੀ ਪਿਆ, ਫਿਰ ਪਾ ਕੇ ਕੱਖ ਤੇ ਬੰਨ ਦੇਣਗੇ।
ਹਾਂ ਹਾਂ, ਮੈਂ ਵੀ ਤੇਰੇ ਆਧਾਰ ਮੋੜਨ ਆਈ ਸੀ, ਬਾਈ ਦੇ ਗਿਆ ਸੀ ਠੇਕਾ।
ਅੱਛਾ ਚੱਲ ਮੈਂ ਮਾਰਦਾ ਮਾੜਾ ਜਿਹਾ ਹੱਥ, ਚੱਲਦੇ ਆ।
ਹਾਂ ਚੱਲ ਰਲਾ ਦੇ, ਕੋਈ ਨੀ। ਮੈਂ ਆਖਿਆ ਆਧਾਰ ਦਿੱਤੀ ਚੰਗੀ ਐ, ਫੇਰ ਕੋਈ ਲੋੜ ਪੈ ਜਾਂਦੀ ਐ, ਤੁਰੇ ਜਾਂਦੇ ਫੜ ਲੈਨੇ ਆ।
ਹੋਰ ਬਸ ਆਈ ਆ, ਮੇਰਾ ਵੀ ਹੱਥ ਜਿਹਾ ਟਾਈਟ ਸੀਗਾ।
ਹੋਰ ਅੱਜ ਹੀ ਫੜਾ ਕੇ ਗਿਆ ਬਾਈ ਨੂੰ, 2 ਦਿਨ ਕਹਿੰਦਾ ਭਾਈ ਮੈਨੂੰ ਕੰਮ ਹੋ ਗਿਆ, ਗਰਾਂ ਵਗ ਗਿਆ ਮੈਂ ਤੇ।
ਤੇਰੇ ਤਾਂ ਮੈਨੂੰ ਪਤਾ ਸੀ, ਮੈਂ ਕਿਹਾ ਜਦੋਂ ਠੇਕਾ ਆ ਗਿਆ ਤਾਂ ਉਹਦੀ ਆ ਜੂਗੀ।
ਹੋਰ ਮੈਂ ਕਿਹਾ ਚੱਲ ਮੈਂ ਹੁਣ ਬਸ ਕੰਮ ਜਾ ਕਰਕੇ ਤੇ ਮੈਂ ਕਿਹਾ ਫੜਾ ਹੀ ਆਵਾਂ।
ਆ ਜਾ ਨੀ ਭੈਣੇ, ਚੱਲ ਗਏ।
ਹਾਂ ਆ ਜਾ, ਚੱਲ ਵਧੀਆ ਟਾਈਮ ਜਿਹੜਾ ਕੰਮ ਨਿਬੜ ਜਾ।
ਮੈਂ ਹੱਥ ਧੋ ਲਾ ਇੱਥੇ। ਹੋਰ ਜਾ ਕੇ ਮੈਂ ਹੱਥ ਧੋ ਲਾ ਮਾੜੇ ਜੇ।
ਹੋਰ ਜਵਾਕ ਆ ਗਏ ਹੋਣਗੇ ਸਕੂਲੋਂ?
ਜਵਾਕ ਆ ਗਏ ਸਕੂਲੋਂ, ਉਹਨਾਂ ਨੇ ਪੀ ਲਿਆ ਚਾਹ ਪਾਣੀ।
ਹਾਂ ਚੱਲ
ਚੱਲ ਬਸ ਇੰਨੇ ਕੁ ਨਾਲ ਉਹ ਹੈਗਾ।
ਹੋਰ ਕੀ ਹੈ, ਲੈ ਫੜ ਹੀ ਲੈਂਦੀ ਪੈਸੇ।
ਆ ਜਾ ਕਰ, ਲੈ ਚੱਲ ਫੜਾ। ਤੇ ਤੇਰੇ ਕੋਲ ਪਾਲੀ ਨਾਲ ਗੱਲ ਨੀ ਕੋਈ ਸਾਡੀ
ਕਿਵੇਂ?
ਉਹ ਤੇਜੇ ਬਾਰੇ?
ਹਾਂ ਪਾਈ ਸੀ ਮੈਨੂੰ ਫਰਮਾਇਸ਼, ਤੇ ਮੈਂ ਤਾਂ ਫਿਰ ਤੈਨੂੰ ਪਤਾ ਹੀ ਆ ਵੀ ਭਲ ਮੈਂ ਉਹਨੂੰ ਐਂ ਦੱਸਤਾ, ਮੈਂ ਕਿਹਾ ਵੀ ਦੇਖ ਮੈਂ ਤਾਂ ਇਸ ਉਮਰ ਹੁਣ ਸੋਹਣੀ ਨਹੀਂ ਲੱਗਦੀ, ਕੱਲ ਨੂੰ ਜਮਾਈ ਭਾਈ ਆ ਜਾਣਗੇ, ਵੱਡੀ ਕੁੜੀ ਭਾਵੇਂ ਅੱਜ ਵਿਆਹ ਕੇ ਤੋਰ ਦਿਆਂਗੇ, ਠੀਕ ਹੈ।
ਹਾਂ ਹਾਂ, ਅੱਛਾ, ਹੂੰ, ਹਾਂ,
ਵੀ ਊਂ ਸਾਡੀ ਨਾ ਕੁੜੀ ਰਿਸ਼ਤੇਦਾਰੀ 'ਚ ਹੈਗੀ ਹੈ, ਛੱਡੀ ਹੋਈ ਹੈ, ਤੇ ਮੈਂ ਆਖਿਆ ਸੀ ਵੀ ਉਹਦਾ ਆਪਾਂ ਰਿਸ਼ਤਾ ਕਰਵਾ ਦਿਆਂਗੇ ਤੇਜੇ ਨੂੰ।
ਅੱਛਾ, ਹਾਂ। ਭੈੜੀ ਹੋਵੇ ਕਿਤੇ ਉਹ ਹੋਵੇ ਨਰਮ ਦੇ ਤਾਂ ਸਾਡੀ ਬਿੰਦਰ ਨੇ ਪੱਬ ਨਹੀਂ ਲੱਗਣ ਦੇਣੇ।
ਐਂ ਤਾਂ ਮੈਨੂੰ ਦੱਸਿਆ ਬਾਈ ਨੇ, ਪਾਲੀ ਨੇ, ਕਹਿੰਦਾ ਕਿ ਵੀ ਭਾਈ ਉਹ ਭੈੜੀ ਆ ਉਹਦੀ ਭਰਜਾਈ, ਤਾਂਹੀਓ ਆਪਾਂ ਕਹਿੰਦਾ ਤੇਜੇ ਨੂੰ ਵਿਆਹੁਣਾ।
ਹਾਂ,
ਐਂ ਤਾਂ ਮੈਂ ਕਿਹਾ ਮੈਨੂੰ ਵੀ ਪਤਾ, ਮੈਨੂੰ ਦੱਸਦੀ ਹੁੰਦੀ ਹੈ ਵੀਰਪਾਲ।
ਤੈਨੂੰ ਪਤਾ ਨਾ ਤਾੜੇ ਜ਼ਮੀਨ ਪਾਉਂਦੇ ਆ ਉਹਦੇ ਨਾਲੇ, ਉਹਨੂੰ ਨਾ ਵੱਡੇ ਕੁੱਤੇ ਵਾਂਗੂ ਪੈਂਦੀ ਐ।
4 ਕਿੱਲੇ ਖਾਂਦੀ ਆ ਉਹਦੇ। ਹਾਂ ਐਂ ਤਾਂ ਮੈਨੂੰ ਪਤਾ ਹੈ ਵੀ ਨਾਲ ਤਾਂ 4 ਕਿੱਲੇ ਖਾਈ ਜਾਂਦੀ ਆ ਉਹਦੇ, ਤੇ ਨਾਲੇ ਇਹ ਜੇ ਕਿ ਮੈਂ ਗਾਹਾਂ ਵਗ ਜੇ ਪੋਚੇ ਲੱਗੇ ਵਾਲੇ ਚ ਆਖੂ ਜੋੜੇ ਲਾ ਕੇ ਆ।
ਮੇਰੇ ਸਾਹਮਣੇ ਬੇਇੱਜ਼ਤੀ ਕਰੀ ਇੱਕ ਦਿਨ, ਕਹਿੰਦੀ ਮੈਂ ਤਾਂ 2:30 ਵਜੇ ਚਾਹ ਕਰੂੰਗੀ, ਮੈਂ ਨਹੀਂ ਚਾਹ ਕਰਕੇ ਦਿੰਦੀ ਤੈਨੂੰ।
ਹਾਂ ਉਹਦੇ ਮੈਂ ਤੇਰੇ ਕੋਲ ਬੈਠੀ ਸੀ, ਉਦੋਂ ਹੀ ਬੋਲੀ ਜਾਂਦੀ ਸੀ, ਕਹਿੰਦੀ 2:30 ਤੋਂ ਪਹਿਲਾਂ ਮੈਂ ਨੀ ਚਾਹ ਚੂ ਕਰਦੀ, ਟਾਈਮ ਬੰਨਿਆ ਹੋਇਆ ਉਹਦਾ ਤਾਂ।
ਹਾਂ ਹਾਂ, 2:30 ਤੋਂ ਪਹਿਲਾਂ ਚਾਹ ਨਹੀਂ ਕਰਕੇ ਦਿੰਦੀ। ਉਹ ਭਾਵੇਂ ਕਿੰਨੇ ਹੀ ਆਖੀ ਜਾਵੇ ਦੁੱਖ ਦਾ ਸੁੱਖ ਦਾ ਤਾਂ ਨਹੀਂ।
ਹਾਂ ਤੇ ਮੈਂ ਬਾਈ ਨੂੰ ਆਖਿਆ ਗਾ, ਮੈਂ ਕਿਹਾ ਮੈਂ ਫੋਨ ਕਰਕੇ ਪੁੱਛ ਲੂੰਗੀ ਤੇ ਉਹ ਕੁੜੀ ਦਾ ਰਿਸ਼ਤਾ ਕਰਵਾ ਦਿਆਂਗੇ ਪਤੇ ਫਿਰ।
ਬਸ ਫਿਰ ਹੈਂ ਕਰ ਲਈ ਤੂੰ ਤੇ ਹੋਵੇ ਕਰੜੀ ਜੀ।
ਹਾਂ ਨਾ ਨਾ ਪੂਰੀ ਤੇਜ਼ ਆ ਕੁੜੀ, ਉਹਦਾ ਕਰਵਾਵਾਂਗੇ ਰਿਸ਼ਤਾ।
ਹਾਂ ਚੱਲ ਠੀਕ ਹੈ ਫਿਰ, ਚੰਗਾ।
ਹਾਂ ਚੰਗਾ ਨਾ ਚਾਹ ਬਸ ਮੈਂ ਪੀ ਕੇ ਆਈ ਸੀਗੀ, ਮੈਂ ਕਿਹਾ ਮੈਂ ਫੜਾਇਆ ਮੈਂ।
ਚਾਹ ਬਣਾ ਲੈਂਦੇ, ਘਰੇ ਆ ਜਾਂਦੀ। ਚੱਲ ਠੀਕ ਹੈ, ਚੰਗਾ ਚੰਗਾ।
ਚਾਚੀ ਵੀ ਉੱਥੇ ਰਹਿ ਗਈ ਦੂਜੇ ਪਾਸੇ, ਤਾਂ ਪਾਣੀ ਖੜਾ ਹਜੇ ਸਾਰੇ 'ਚ, ਤੇ ਕਿੱਥੋਂ ਅੱਜ ਵੱਢਣ ਵਾਲਾ ਹਰਾ ਵੱਢੇ ਨਹੀਂ ਜਾਣਾ ਅੱਜ ਤਾਂ। ਚੱਲ ਸੰਨੀ ਰਲਾ ਦਿਆਂਗੇ ਅੱਜ, ਹੋਰ ਕੀ ਆ, ਰੋਜ਼ ਹੀ ਹਰਾ ਖਾਂਦੀਆਂ ਨਾ। ਇੱਥੇ ਹੁਣ ਕਿਸੇ ਹਿਸਾਬ ਨਾਲ ਵੱਢਿਆ ਨਹੀਂ ਜਾਂਦਾ ਹਰਾ, ਗਿੱਲਾ ਵਾਲਾ ਪਾਣੀ ਖੜਾ ਹੈਗਾ। ਹਰਾ ਤਾਂ ਭਾਈ ਅੱਜ ਵੱਢਿਆ ਨਹੀਂ ਜਾਂਦਾ ਵਿੰਦਰੇ, ਪਾਣੀ ਖੜਾ ਹਰੇ 'ਚ।
ਅੱਛਾ, ਰੋਂਦਾ ਜਾਨਾ ਜਿਹੜਾ ਕੰਮ ਜਾਨਾਗਾ, ਕਿਹੜਾ ਪੂਰ ਚੜੇ ਫਿਰ ਰੋਂਦਾ ਗਿਆ ਸੀ।
ਹਾਂ ਮੈਂ ਦੇਖਿਆ ਪਾਣੀ ਖੜਾ ਉੱਥੇ ਦਾ ਕਿੱਡਾ ਕਿੱਡਾ ਪਾਣੀ, ਹਰਾ ਕਿਵੇਂ ਵੱਢਿਆ ਜਾਊਗਾ।
ਅੱਛਾ ਚੱਲ ਵਧੀਆ ਹੋ ਗਿਆ, ਮੈਂ ਚਾਹ ਲਿਆਉਣੀ ਆਂਗੀ। ਝੁਲਸਲਾ ਤੇਰੇ ਤਾਂ ਚਾਹ ਦੀ ਉਹ ਹੋਈ ਸੀ ਕਿ ਹਰਾ ਕਿੱਥੋਂ ਵੱਢਣ ਜਾਂਦਾ ਤੂੰ।
ਤਕੜਾ ਬਾਈ, ਸਤਿ ਸ਼੍ਰੀ ਅਕਾਲ ਬਾਈ।
ਹਾਂ ਰਾਜੀ ਬਲਜੀਤ? ਹਾਂ ਸਤਿ ਸ੍ਰੀ ਅਕਾਲ ਭਾਈ, ਬਹਿ ਜਾਓ।
ਹੋਰ ਠੀਕ ਆ ਸਾਰੇ ਘਰ ਪਰਿਵਾਰ?
ਹਾਂ ਠੀਕ ਹੈ, ਵਧੀਆ। ਹੋਰ ਸਾਰੇ ਠੀਕ ਠਾਕ ਜੀ?
ਹਾਂ ਸਾਰੇ ਠੀਕ ਆ ਬਾਈ, ਵਧੀਆ।
ਫਿਰ ਅੱਜ ਹੀ ਆ ਗਈ ਹੈ?
ਹਾਂ ਅੱਜ ਹੀ ਆ ਗਈ, ਤੂੰ ਫੋਨ ਕਰਿਆ ਸੀਗਾ, ਮੈਂ ਆ ਗਈ ਅੱਜ।
ਹਾਂ ਮੈਂ ਹੀ ਆਖਿਆ ਸੀ, ਮੈਂ ਕਿਹਾ ਜਦੋਂ ਤੇਰਾ ਟਾਈਮ ਜਿਹਾ ਲੱਗਿਆ ਬਸ ਉਦੋਂ ਹੀ ਆ।
ਮੈਂ ਕੋਈ ਕੰਮ ਹੋਊਗਾ। ਹਾਂ ਬਾਈ, ਬਿੰਦਰ ਕਿੱਧਰ ਗਈ ਆ?
ਬਿੰਦਰ ਭਾਈ ਇੱਥੇ ਬੈਠੀ ਬੈਠੀ ਨੂੰ ਚਾਹ ਕਰਨ ਵਾਗੀ, ਮੈਂ ਖੇਤੋਂ ਆਇਆ ਸੀ, ਕਹਿੰਦੀ ਮੈਂ ਚਾਹ ਕਰਦਾ।
ਅੱਛਾ ਅੱਛਾ, ਤਕੜੀ ਬਿੰਦਰੇ? ਹਾਂ ਹਾਂ, ਹੋਰ ਸਾਰੇ ਠੀਕ ਹੈ?
ਹਾਂ ਠੀਕ ਆ, ਹੋ ਠੀਕ ਹੋ? ਹੋਰ ਘਰੇ ਖੈਰ ਸੁੱਖਾ?
ਹਾਂ ਸਾਰੇ ਠੀਕ ਆ, ਵਧੀਆ।
ਹਾਂ ਮੈਂ ਪਾਣੀ ਲਿਆਉਂਦੀ ਤੁਹਾਡੇ ਵਾਸਤੇ।
ਲਿਆ।
ਹੋਰ ਬਾਈ ਠੀਕ ਹੈ?
ਮੈਂ ਚਾਹ ਬਣਾਉਂਦੀ ਹਾਂ। ਹਾਂ, ਠੀਕ ਠਾਕ, ਵਧੀਆ। ਮੈਂ ਚਾਹ ਧਰਦੀ ਹਾਂ।
ਬਾਈ, ਐਡੀ ਜਲਦੀ ਕਾਹਤੋਂ ਫੋਨ ਕਰਿਆ ਸੀ ਤੂੰ ਮੈਨੂੰ? ਕੋਈ ਲੜਾਈ ਪੜਾਈ?
ਜਲਦੀ ਭਾਈ ਸੀ ਦਾ ਕੰਮ ਹੀ ਥੋੜਾ ਜਿਹਾ, ਤੇ ਆਪਾਂ ਕਾਲੇ ਕੇ ਘਰੇ ਗੱਲ ਕਰਾਂਗੇ ਜਾ ਕੇ, ਇੱਥੇ ਤਾਂ ਥੋੜਾ ਜਿਹਾ ਫਿਰਦੀ ਹੈ, ਚਾਹ ਲੈ ਕੇ ਆ ਜੂਗੀ।
ਅੱਛਾ। ਅੱਛਾ।
ਹਾਂ, ਕੰਮ ਤਾਂ ਸੀਗਾ ਕੋਈ।
ਹਾਂ।
ਆਪਾਂ ਕਾਲੇ ਕੇ ਘਰੇ ਗੱਲ ਕਰਾਂਗੇ, ਇੱਥੇ ਗੱਲ ਨਹੀਂ ਕਰਦੇ।
ਹੁਣ ਤਾਂ ਖੈਰ ਹੈ?
ਹਾਂ, ਉਹ ਖੈਰ ਹੈ।
ਅੱਛਾ।
ਅਸੀਂ ਤੈਨੂੰ ਸੱਦਿਆ ਸੀਗਾ।
ਅੱਛਾ, ਤੇ ਰੋਟੀ ਪਾਣੀ ਵਧੀਆ ਦਿੰਦੀ ਆ ਉਹ?
ਰੋਟੀ ਪਾਣੀ ਕਿਹੜੀ ਭਾਈ, ਬਸ ਬੁਰਾ ਹਾਲ ਹੀ ਹੈ।
ਅੱਛਾ।
ਤੈਨੂੰ ਫੋਨ ਕਰਿਆ ਸੀਗਾ, ਮੈਂ ਮਨਜੀਤ ਨੂੰ ਕਰਦੇ ਹਾਂ।
ਅੱਛਾ।
ਤੇ ਆਪਾਂ ਕਾਲੇ ਕੇ ਘਰੇ ਰਾਇ ਕਰਾਂਗੇ।
ਠੀਕ ਹੈ।
ਹੋਰ ਭੈਣ, ਸਾਰੇ ਖੈਰ ਸੁੱਖ ਸੀ?
ਹਾਂ, ਸਾਰੇ ਠੀਕ ਹੈ ਭੈਣੇ ਭਾਬੀ।
ਹੋਰ?
ਤੇ ਉਹ ਬਿੰਦਰੇ ਬਾਈ ਵੱਡਾ?
ਉਹ ਤਾਂ ਬਾਹਰ ਗਏ ਹੋਏ ਆ, ਗੱਡੀ ਭਰੀ ਸੀਗੀ ਕੱਲ।
ਅੱਛਾ।
ਹਾਂ।
ਫਿਰ ਕਈ ਦਿਨਾਂ ਨੂੰ ਆਊਗਾ?
ਹਾਂ, ਉਹ ਤਾਂ ਫਿਰ ਲੱਗ ਹੀ ਜਾਣਗੇ 5-7 ਦਿਨ।
ਅੱਛਾ।
ਹੋਰ ਬੱਚਿਆਂ ਦੇ ਪੇਪਰ ਹੋ ਗਏ?
ਹਾਂ, ਸਾਰੇ ਹੋ ਗਏ ਵਧੀਆ, ਹਾਂ।
ਫਿਰ ਲੈ ਆਉਂਦੇ ਨਾਲ।
ਆਏ ਨਹੀਂ ਹੈਗੇ, ਆਏ ਤੂੰ ਵਗ ਜਾ ਮੰਮੀ ਆਦੇ।
ਅੱਛਾ।
ਆਏ ਨਹੀਂ ਹੈਗੇ, ਹਾਂ।
ਲੈ ਦੱਸ, ਨਹੀਂ ਕਰਿਆ ਕਰਾਂ ਨਾਲ ਕੀ।
ਘਰੇ ਹੈ ਨਹੀਂ ਸੀ ਕੋਈ ਹੋਰ। ਫਿਰ ਮੈਂ ਤਾਂ ਮੁੜਨਾ ਬਾਈ, ਮਾੜਾ ਜਿਹਾ ਕਾਲੇ ਕੇ ਜਾਇਆ ਵਾਂ।
ਚਲੋ ਕੋਈ ਨਹੀਂ ਕਰਦੇ।
ਹੋਰ ਜਵਾਕ ਇਕੱਲੇ ਆ ਘਰੇ।
ਜਾ।
ਹਾਂ।
ਵੇਖਿਆ ਹੁਣ ਸਾਰੀ ਪੀ ਕੇ ਚਾਹ ਦੀ ਘੁੱਟ ਤੇ ਉਧਰ ਕਾਲੇ ਕੇ ਵਗ ਗਈ ਹੈ, ਤਾਂ ਕੋਈ ਗੜਬੜ ਗੱਲ ਆ। ਕੋਈ ਨਹੀਂ, ਲੱਗ ਜੂ ਪਤਾ ਮੈਨੂੰ। ਨਾਲ ਹੀ ਉਹ ਭੱਜ ਗਿਆ ਬਿੱਜੂ ਜਿਹਾ, ਖੜਾ ਹੀ ਨਹੀਂ ਮਿੰਟ ਮਾਰਿਆ। ਮੈਂ ਵੀ ਚੱਲਦਾ ਭਾਈ ਤੇਰੇ ਨਾਲ।